ਉਹ ਮਾਈ ਹੈ ਜਿਹਦੀ ਕੁੱਛੜ ਦੇ ਅੰਦਰ ਢਾਈ ਸਾਲ ਦਾ ਬੱਚਾ ਹੈ। ਇੱਕ ਗੋਲੀ ਆਈ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ ਦੇ ਅੰਦਰ, ਉਹਨੂੰ ਆ ਕੇ ਵੱਜੀ ਤੇ ਉਹ ਮਾਂ ਸ਼ਹਾਦਤ ਦਾ ਜਾਮ ਪੀਂਦੀ ਏ। ਬੇਅੰਤ ਮਾਵਾਂ ਸ਼ਹੀਦ ਹੋਈਆਂ ਉੱਥੇ, ਗਿਣਤੀ ਤੋਂ ਪਰਾਂ ਦੀ ਗੱਲ ਹੈ। ਲਾਸ਼ਾਂ ਨੂੰ ਗਿਣਨ ਵਾਲਾ ਆਪ ਉਹ ਲਾਸ਼ ਬਣ ਗਿਆ। ਸਾਧ ਸੰਗਤ, ਮੇਰੀ ਗੱਲ ਬੜੇ ਜਜ਼ਬੇ ਨਾਲ ਸੁਣਿਆ ਜੇ। ਕਹਿਣ ਲੱਗੇ ਜਦੋਂ ਮਾਈ ਉੱਥੇ ਸ਼ਹੀਦ ਹੋਈ ਏ ਨਾ, ਤੇ ਢਾਈ ਸਾਲ ਦਾ ਪੁੱਤਰ ਉਹ ਆਵਾਜ਼ ਦਿੰਦਾ ਹੈ, ਮਾਂ ਮੈਨੂੰ ਪਾਣੀ ਚਾਹੀਦਾ ਹੈ, ਮਾਂ ਮੇਰੇ ਪੈਰ ਤਪਦੇ ਪਏ ਨੇ, ਮਾਂ ਮੈਨੂੰ ਪਾਣੀ ਦੀਆਂ ਘੁੱਟਾਂ ਦੇ। ਇੱਕ ਸਿਪਾਹੀ ਕੋਲੋਂ ਲੰਘਿਆ, ਬੱਚੇ ਨੂੰ ਦੋਹਾਂ ਹੱਥਾਂ ਦੇ ਨਾਲ ਫੜ ਕੇ ਸਾਧ ਸੰਗਤ ਦੋ ਤਿੰਨ ਚਾਰ ਵਾਰੀ ਥੰਮ ਦੇ ਨਾਲ ਉਦੋਂ ਤੱਕ ਪਟਕਾ ਕੇ ਮਾਰਦਾ ਰਿਹਾ ਜਦੋਂ ਤੱਕ ਉਸ ਬੱਚੇ ਦੀ ਜਿੰਦ।